Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਹਜੂਰ ਸਾਹਿਬ ਤੋਂ ਹੋਈ ਭਵਿੱਖਬਾਣੀ, ਪੰਜਾਬ 'ਚ ਚੜ੍ਹ ਕੇ ਆ ਰਿਹਾ ਹੈ ਪੰਜ ਲੱਖ ਟਨ ਪਾਣੀ, ਜੋ ਕਿ ਸਾਂਭਿਆ ਨਹੀਂ ਸੰਭਲੇਗਾ। ਹੁਣ ਅਸੀਂ ਆਪਣਾ ਬਚਾਅ ਕਿਸ ਤਰ੍ਹਾਂ ਕਰੀਏ, ਸਾਡਾ ਬਚਾਅ ਜਿਹੜਾ ਹੈ ਕਿਸ ਤਰ੍ਹਾਂ ਹੋਵੇ, ਆਪਾਂ ਅੱਜ ਇਸ ਵੀਡੀਓ ਦੇ ਅੰਦਰ ਸਾਰੀ ਗੱਲਬਾਤ ਨੂੰ ਸਮਝਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਦੁਨੀਆ ਦੇ ਜਿਹੜੇ ਹਾਲਾਤ ਨੇ ਉਹ ਲਗਭਗ ਸਾਰੇ ਹੀ ਖਰਾਬ ਹੁੰਦੇ ਜਾ ਰਹੇ ਨੇ। ਸੋ ਇਹਨਾਂ ਹਾਲਾਤਾਂ ਦੇ ਅੰਦਰ ਸਾਨੂੰ ਅੱਜ ਸੰਜਮ ਤੇ ਠੋਸ ਬਿਰਤੀ ਰੱਖਣ ਦੀ ਜ਼ਰੂਰਤ ਹੈ। ਗੁਰਮੁਖ ਪਿਆਰਿਓ, ਅੱਜ ਦੇ ਜ਼ਮਾਨੇ ਦੇ ਵਿੱਚ ਸਾਡੀ ਜਿਹੜੀ ਮੱਤ ਹੈ ਉਹ ਮੱਤ ਜਿਹੜੀ ਹੈ ਖੁੰਗਰ ਹੋ ਚੁੱਕੀ ਹੈ। ਭਾਵ ਉਸ ਮੱਤ ਦੇ ਅੰਦਰ ਕਈ ਤਰ੍ਹਾਂ ਦੇ ਜਿਹੜੇ ਨੇ ਅੱਜ ਐਸੇ ਪਨਪ ਰਹੇ ਜੀਵ ਜਿਨ੍ਹਾਂ ਨੇ ਸਾਡੀ ਮੱਤ ਨੂੰ ਖੋਖਲਾ ਕਰ ਦਿੱਤਾ ਹੈ। ਉਹ ਕਿਵੇਂ? ਹੁਣ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਇਸ ਕਰਕੇ ਕਹਿੰਦੇ ਨੇ, ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਸਤਿਗੁਰੂ ਕਹਿੰਦੇ ਨੇ ਗੁਰੂ ਕੀ ਮੱਤ ਨੂੰ ਲੈ ਲੈ। ਕਹਿੰਦੇ ਜੇ ਤੇਰੇ ਕੋਲੇ ਸਤਿਗੁਰੂ ਦੀ ਮੱਤ ਹੈ, ਤੇਰੇ ਕੋਲੇ ਪਾਤਸ਼ਾਹ ਦੀ ਮੱਤ ਹੈ, ਕਹਿੰਦੇ ਸਤਿਗੁਰੂ ਤੋਂ ਸਿੱਖਿਆ ਲੈ ਕੇ ਚੱਲਣ ਦੀ ਕੋਸ਼ਿਸ਼ ਕਰ ਤੇ ਯਾਦ ਰੱਖ, ਕਹਿੰਦੇ ਤੈਨੂੰ ਕੋਈ ਵੀ ਡੁਲਾ ਨਹੀਂ ਸਕਦਾ, ਸਤਿਗੁਰੂ ਤੇਰੇ 'ਤੇ ਐਸੀ ਕਿਰਪਾ ਕਰ ਦੇਣਗੇ। ਤੇਰੇ ਕੋਲੇ ਗੁਰੂ ਦੀ ਮੱਤ ਦਾ ਹੋਣਾ ਬਹੁਤ ਜ਼ਰੂਰੀ ਹੈ, ਤੇਰੇ ਕੋਲੇ ਸਤਿਗੁਰੂ ਦੀ ਮੱਤ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਤੇਰੇ ਕੋਲੇ ਗੁਰੂ ਦੀ ਮੱਤ ਹੈ ਤਾਂ ਜੀਵਨ ਦੇ ਵਿੱਚ ਬਹੁਤ ਅੱਗੇ ਜਾਏਗਾ। ਜੇ ਤੇਰੇ ਕੋਲੇ ਗੁਰੂ ਵਾਲੀ ਮੱਤ ਨਹੀਂ ਹੈ ਤੇ ਯਾਦ ਰੱਖ ਤੈਨੂੰ ਕੋਈ ਵੀ ਅੱਗੇ ਨਹੀਂ ਲਿਜਾ ਸਕਦਾ। ਹੁਣ ਪਿਆਰਿਓ, ਇੱਥੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਅੱਜ ਦੇ ਸਮੇਂ ਦੇ ਵਿੱਚ ਮੇਰੇ ਪਾਤਸ਼ਾਹ ਸਾਫ਼ ਤੌਰ 'ਤੇ ਕਹਿੰਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਪਾਤਸ਼ਾਹ ਕਹਿੰਦੇ ਨੇ ਉਸ ਪਰਮਾਤਮਾ ਨੂੰ ਸਿਮਰ ਕੇ, ਉਹ ਸਤਿਗੁਰੂ ਨੂੰ ਸਿਮਰ ਕੇ, ਕਹਿੰਦੇ ਸਾਰੇ ਕਲ ਕਲੇਸ਼ ਜਿਹੜੇ ਨੇ ਤੂੰ ਖਤਮ ਕਰ ਸਕਦਾ, ਤੂੰ ਮਿਟਾ ਸਕਦਾ। ਤੇ ਇਸ ਗੱਲ ਨੂੰ ਯਾਦ ਰੱਖ ਭਲਿਆ, ਤੇਰੇ ਕੋਲੇ ਪਰਮਾਤਮਾ ਦਾ ਜੇ ਸਿਮਰਨ ਹੈ, ਕਹਿੰਦੇ ਸਾਰੇ ਦੁੱਖ ਕਲੇਸ਼ ਤੇਰੇ ਖਤਮ ਹੋ ਜਾਣਗੇ, ਤੈਨੂੰ ਕਿਤੇ ਵੀ ਭਟਕਣ ਦੀ ਜ਼ਰੂਰਤ ਹੈ ਨਹੀਂ। ਪਰ ਸਾਡੀ ਫਿਤਰਤ ਕੀ ਹੁੰਦੀ ਹੈ? ਸਾਡੀ ਫਿਤਰਤ ਜਿਹੜੀ ਹੈ ਉਹ ਇਹ ਹੁੰਦੀ ਹੈ, ਅਸੀਂ ਬਾਬਿਆਂ ਦੇ ਕੋਲ ਜਾ ਕੇ ਬਾਬਿਆਂ ਨੂੰ ਮੰਨਣ ਤੋਂ ਬਗੈਰ ਸਾਡੇ ਕੋਲ ਕੋਈ ਆਪਸ਼ਨ ਹੀ ਨਹੀਂ ਹੁੰਦੀ। ਫਲਾਨੇ ਬਾਬੇ ਕੋਲ ਜਾਓ ਜੀ, ਉਹਦੇ ਤੋਂ ਧਾਗਾ ਲਓ, ਉਹਦੇ ਤੋਂ ਤਵੀਤ ਲਓ ਜੀ, ਅਤੇ ਉਹੀ ਕੰਮ ਆ ਕੇ ਅਸੀਂ ਫਿਰ ਸਤਿਗੁਰੂ ਕੋਲੇ ਕਰਦੇ ਹਾਂ, ਬਾਬਾ ਜੀ ਅਸੀਂ ਕੀ ਕਰੀਏ, ਸਾਨੂੰ ਕੋਈ ਉਪਾਅ ਦੇ ਦਿਓ। ਪਰ ਆਖਰ ਦੇ ਵਿੱਚ ਜੇ ਹੁਣ ਕਹੀਏ ਵੀ ਭਾਈ ਬਾਣੀ ਦਾ ਜਾਪ ਕਰੋ, ਸਿਮਰਨ ਕਰੋ, ਨਹੀਂ ਕਹਿੰਦੇ ਜੀ ਇਹ ਤਾਂ ਬਹੁਤ ਔਖਾ ਆ, ਇਹ ਤਾਂ ਔਖਾ ਕੰਮ ਹੈ ਜੀ, ਇਹ ਨਹੀਂ ਹੋਣਾ, ਇਹ ਸਾਡੇ ਤੋਂ ਨਹੀਂ ਹੋਣਾ। ਹੁਣ ਸਵਾਲ ਇੱਥੇ ਇਹ ਬਣ ਜਾਂਦਾ ਵੀ ਜੇ ਹੁਣ ਇਹ ਨਹੀਂ ਹੋ ਸਕਦਾ ਤਾਂ ਫਿਰ ਸਾਡੇ ਕੋਲੇ ਅੱਗੇ ਹੋਰ ਕੰਮ ਵੀ ਹੋਰ ਕੀ ਹੈ।
ਅਸੀਂ ਭਾਲਦੇ ਹਾਂ ਵੀ ਸ਼ਾਇਦ ਕੋਈ ਧਾਗਾ ਤਬੀਤ ਹੋਵੇ, ਸ਼ਾਇਦ ਕੋਈ ਕਿਸੇ ਬਾਬੇ ਦਾ ਕੀਤਾ ਹੋਇਆ ਕੋਈ ਐਸਾ ਤਬੀਅਤ ਹੋਵੇ ਜਿਹਦੇ ਨਾਲ ਮੇਰੀ ਮਨ ਦੀ ਜਿਹੜੀ ਦਸ਼ਾ ਹੈ ਉਹ ਖੜ੍ਹ ਜਾਏ। ਪਰ ਸਤਿਗੁਰੂ ਕਹਿੰਦੇ ਨੇ ਅਜਿਹਾ ਨਹੀਂ ਹੋ ਸਕਦਾ। ਗੁਰੂ ਕੋਲੇ ਕੇਵਲ ਸਿਮਰਨ ਹੈ, ਭਗਤੀ ਹੈ, ਸ਼ਕਤੀ ਹੈ, ਬੰਦਗੀ ਹੈ, ਸੇਵਾ ਹੈ, ਸਿਮਰਨ ਹੈ। ਜੇ ਇਹਨਾਂ ਦੇ ਵਿੱਚੋਂ ਇੱਕ ਵੀ ਫਲਸਫਾ ਤੂੰ ਲੈ ਲਿਆ ਤੇ ਯਾਦ ਰੱਖ, ਕਹਿੰਦੇ ਤੂੰ ਬਹੁਤ ਪਰਮਾਤਮਾ ਤੋਂ ਖੁਸ਼ੀਆਂ ਪ੍ਰਾਪਤ ਕਰ ਸਕਦਾ, ਪਰ ਤੇਰੇ ਕੋਲ ਇਹ ਚੀਜ਼ਾਂ ਹੈ ਹੀ ਨਹੀਂ। ਨਿਰਮਲ ਹੋਏ ਤੁਮਾਰੋ ਚੀਤ, ਪਾਤਸ਼ਾਹ ਕਹਿੰਦੇ ਤੇਰਾ ਨਿਰਮਲ ਮਨ ਤੈਨੂੰ ਅੱਗੇ ਲਿਜਾ ਸਕਦਾ, ਸਤਿਗੁਰੂ ਦੇ ਨੇੜੇ ਲਿਜਾ ਸਕਦਾ। ਅਤੇ ਹੁਣ ਜਿਹੜਾ ਆਲਮੋਸਟਲੀ ਜਿਹੜਾ ਗੁਰੂ ਦੇ ਨੇੜੇ ਹੋ ਜਾਏ ਅਤੇ ਉਹਨੂੰ ਕਿਸੇ ਚੀਜ਼ ਦੀ ਕੋਈ ਘਾਟ ਕਿਵੇਂ ਹੋ ਸਕਦੀ ਹੈ? ਜਿਹੜਾ ਗੁਰੂ ਦੇ ਨੇੜੇ ਹੋ ਜਾਏ ਉਹਨੂੰ ਕਿਸੇ ਪਦਾਰਥ ਦੀ ਜ਼ਰੂਰਤ ਕਿਵੇਂ ਰੜਕ ਸਕਦੀ ਹੈ? ਕਿਉਂਕਿ ਸਤਿਗੁਰੂ ਨੂੰ ਸਭ ਕੁਝ ਦੇ ਸਕਦੇ ਨੇ। ਚਰਨ ਕਮਲ ਰੱਖ ਹੋ ਮਨ ਮਾਹੇ, ਗੁਰੂ ਦੇ ਚਰਨ। ਹੁਣ ਮੰਨ ਲਿਓ ਵੀ ਗੁਰੂ ਦੇ ਚਰਨ ਕਿਹੜੇ ਨੇ? ਸਤਿਗੁਰੂ ਨੂੰ ਮੰਨਣਾ, ਉਹਦੇ ਬਚਨਾਂ ਨੂੰ ਮੰਨਣਾ ਗੁਰੂ ਦੇ ਚਰਨ ਨੇ। ਜਪਜੀ ਸਾਹਿਬ ਦੀ ਬਾਣੀ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ, ਸੁਣਿਐ ਦੂਖ ਪਾਪ ਕਾ ਨਾਸ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਜੇ ਤੂੰ ਗੁਰੂ ਦੀ ਮੰਨ ਲੈ, ਗੁਰੂ ਦੀ ਸੁਣ ਲੈ, ਕਹਿੰਦੇ ਤੇਰੇ ਸਾਰੇ ਦੁੱਖ ਨਾਸ਼ ਹੋ ਜਾਣਗੇ। ਹੁਣ ਅੱਜ ਤੱਕ ਕਿਹਨੇ ਗੁਰੂ ਦੀ ਸੁਣੀ ਜਾਂ ਕੌਣ ਗੁਰੂ ਦੀ ਮੰਨ ਰਿਹਾ ਹੈ? ਜਿਨ੍ਹਾਂ ਨੇ ਮੰਨਿਆ, ਕਿ ਮਨ ਮੰਨਿਆ ਮਨ ਕੀਤਾ ਭਾਉ, ਜਿਨ੍ਹਾਂ ਨੇ ਮੰਨਿਆ ਕਹਿੰਦੇ ਸਤਿਗੁਰੂ ਨੇ ਉਹਨਾਂ 'ਤੇ ਕਿਰਪਾ ਕਰ ਦਿੱਤੀ। ਹੁਣ ਜਿਨ੍ਹਾਂ ਨੇ ਮੰਨਿਆ ਨਹੀਂ, ਮੇਰੇ ਵਰਗੇ ਦੁਖੀ ਨੇ, ਉਹਨਾਂ ਦਾ ਕਾਰਨ ਕੀ ਹੈ ਵੀ ਉਹ ਹਜੇ ਨੇੜੇ ਨਹੀਂ ਹੋਏ, ਅਤੇ ਜਿਹੜੇ ਨੇੜੇ ਹੋ ਗਏ ਉਹਨਾਂ ਨੂੰ ਸ਼ਿਕਾਇਤ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਦਿੰਦਾ ਦੇ ਲੈਂਦੇ ਥੱਕ ਪਾਹੇ, ਉਹ ਤਾਂ ਸਤਿਗੁਰੂ ਤੋਂ ਦਾਤਾਂ ਲੈਂਦੇ ਥੱਕ ਗਏ ਅਤੇ ਸਤਿਗੁਰੂ ਉਹਨਾਂ ਨੂੰ ਦਾਤਾਂ ਦਿੰਦਾ ਨਹੀਂ ਥੱਕਿਆ। ਚਲੋ ਖੈਰ, ਮੈਂ ਬੇਨਤੀਆਂ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ, ਸਾਡੇ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਕੈਸੇ ਹੋ ਗਏ। ਭਜਨ ਬੰਦਗੀ ਸਿਮਰਨ ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚੋਂ ਜਾ ਚੁੱਕਾ ਆ। ਇੱਥੇ ਕੁਝ ਕੁ ਦਸ ਕੁ ਪਰਸੈਂਟ ਮੇਰੇ ਵੀਰ ਭੈਣ ਮਾਤਾਵਾਂ ਜਿਹੜੀਆਂ ਹਨ, ਜਿਹੜੇ ਸਿਮਰਨ ਕਰਦੇ ਨੇ, ਸਤਿਗੁਰੂ ਦੀ ਭਜਨ ਬਾਣੀ ਵੱਲ ਉਹਨਾਂ ਦਾ ਧਿਆਨ ਹੈ, ਚਲੋ ਬੜੀ ਚੰਗੀ ਗੱਲ ਹੈ। ਬਹੁਤੇ ਘਰਾਂ ਦੇ ਵਿੱਚੋਂ ਆਵਾਜ਼ਾ ਜਿਹੜਾ ਅੱਜ ਵੀ ਗੁਰਬਾਣੀ ਦਾ ਆਉਂਦਾ ਹੈ, ਪਰ ਬਹੁਤੇ ਘਰਾਂ ਦੇ ਹਾਲਾਤ ਜਿਹੜੇ ਨੇ ਇਹ ਹੋ ਗਏ, ਇੱਥੇ ਕੋਈ ਗੁਰਬਾਣੀ ਪੜ੍ਹਨ ਵਾਲਾ ਨਹੀਂ ਰਿਹਾ। ਅੱਜ ਸੱਠ ਪਰਸੈਂਟ ਜਵਾਨੀ ਜਿਹੜੀ ਹੈ ਉਹ ਬਾਹਰਲੇ ਮੁਲਕਾਂ ਦੇ ਵਿੱਚ ਚਲੀ ਗਈ ਅਤੇ ਘਰਾਂ ਦੇ ਵਿੱਚ ਬਜ਼ੁਰਗ ਰਹਿ ਗਏ, ਉਹ ਬਾਣੀ ਪੜ੍ਹਦੇ ਨੇ। ਕਈਆਂ ਦੇ ਹਾਲਾਤ ਇਹ ਹੋ ਗਏ, ਜੇ ਕੋਈ ਚੜ੍ਹਾਈ ਕਰਦੇ ਇੱਥੇ ਵਾਪਸ ਵੀ ਨਹੀਂ ਆਉਂਦੇ। ਬੜੀ ਹੈਰਾਨੀ, ਇੱਥੇ ਵਾਪਸ ਨਹੀਂ ਆਉਂਦੇ, ਕਹਿੰਦੇ ਖਰਚਾ ਬਹੁਤ ਹੋ ਜਾਣਾ ਜੀ। ਖਰਚੇ ਤੋਂ ਡਰਦੇ ਮਾਰੇ ਬਾਹਰ ਹੀ ਬੈਠੇ ਨੇ, ਖਰਚੇ ਤੋਂ ਡਰਦੇ ਮਾਰੇ ਬਾਹਰ ਬੈਠੇ ਨੇ, ਕਹਿੰਦੇ ਇੱਥੇ ਵਾਪਸ ਨਹੀਂ ਪਰਤਿਆ ਜਾਣਾ। ਬੜੀ ਹੈਰਾਨਗੀ। ਚਲੋ ਖੈਰ, ਮੈਂ ਬੇਨਤੀਆਂ ਕਰਾਂ, ਭਵਿੱਖ ਬਾਣੀਆਂ ਜਿਹੜੀਆਂ ਹੋਈਆਂ ਨੇ ਸਾਧ ਸੰਗਤ, ਦੁਨੀਆ ਦਾ ਜਿਹੜਾ ਅੰਤ ਹੈ ਉਹ ਤੈਅ ਹੈ, ਅਤੇ ਪਰ ਸੰਕੇਤ ਸਾਨੂੰ ਪਹਿਲਾਂ ਹੀ ਮਿਲਣੇ ਸਟਾਰਟ ਹੋ ਗਏ। ਗੁਰੂ ਤੋਂ ਅਸੀਂ ਟੁੱਟ ਗਏ, ਬੇਮੁਖ ਹੋ ਗਏ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਅਸੀਂ ਗੁਰੂ ਤੋਂ ਬੇਮੁਖ ਹੋ ਗਏ।
ਤੇ ਨਾਲ ਸਾਨੂੰ ਜਿਹੜੀਆਂ ਔਕੜਾਂ ਨੇ ਉਹ ਸਾਡੇ ਸਾਹਮਣੇ ਨੇ। ਹੁਣ ਮੰਨ ਲਓ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਆਇਆ ਸੀ। ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਨੇ ਸਾਡਾ ਕਿੰਨਾ ਨੁਕਸਾਨ ਕੀਤਾ। ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਘਰੋਂ ਬੇਘਰ ਹੋਏ, ਸਾਡੇ ਘਰਾਂ ਦੇ ਵਿੱਚ ਰਾਸ਼ਨ ਤੱਕ ਨਹੀਂ ਸੀ। ਸਰਕਾਰਾਂ ਨੇ, ਪ੍ਰਧਾਨ ਮੰਤਰੀ ਚਾਹੇ ਮੁੱਖ ਮੰਤਰੀ ਕੋਈ ਵੀ ਹੋਵੇ, ਕੇਵਲ ਆਪਣਾ ਭਾਸ਼ਣ ਦੇ ਕੇ ਸਾਨੂੰ ਸੰਦੇਸ਼ ਦੇ ਕੇ ਤੁਰ ਗਏ, ਪਰ ਕਿਸੇ ਨੇ ਸਾਨੂੰ ਇਹ ਸਾਡੀ ਜ਼ਰੂਰਤ ਪੂਰੀ ਕਰਨ ਤੱਕ ਧਿਆਨ ਨਹੀਂ ਦਿੱਤਾ ਵੀ ਸਾਨੂੰ ਕੁਝ ਚਾਹੀਦਾ ਵੀ ਹੋਏਗਾ ਘਰਾਂ ਦੇ ਵਿੱਚ, ਪਰ ਨਹੀਂ, ਪਰ ਆਪੋ ਆਪਣੀਆਂ ਸੁਣਾ ਕੇ ਤੇ ਸਾਰੇ ਹੀ ਚਲੇ ਗਏ। ਹੁਣ ਨਾਲ ਇੱਕ ਬੇਨਤੀ ਹੋਰ ਕਰਾਂ, ਪਾਣੀ ਚੜ੍ਹ ਕੇ ਆਇਆ, ਦੋ ਸਾਲ ਹੋ ਗਏ, ਦੋ ਹਜ਼ਾਰ ਤੇਈ ਦੇ ਵਿੱਚ ਨਦੀ ਚੜ੍ਹੀ ਸੀ ਪਟਿਆਲੇ ਦੇ ਵਿੱਚ, ਜਿੱਥੇ ਲੋਕਾਂ ਦੇ ਮਹਿੰਗੇ ਤੋਂ ਮਹਿੰਗੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਪਰ ਹੁਣ ਜਿਹੜੀ ਅਸਲੀ ਸਾਡੇ ਕੋਲੇ ਸੰਭਾਵਨਾ ਹੈ, ਜਿਹੜਾ ਪਾਕਿਸਤਾਨ, ਚੀਨ ਅਤੇ ਹਰਿਆਣਾ, ਜੇਕਰ ਇਹਨਾਂ ਤੋਂ ਹੱਦ ਬੰਨੇ ਟੁੱਟ ਜਾਂਦੇ ਨੇ ਪਾਣੀ ਦੇ, ਪਾਣੀ ਓਵਰਫਲੋ ਹੁੰਦਾ ਅਤੇ ਸਾਡੇ ਤੱਕ ਪਾਣੀ ਪਹੁੰਚੇਗਾ, ਪੂਰਾ ਪੰਜਾਬ ਪਾਣੀ ਦੀ ਲਪੇਟ ਦੇ ਵਿੱਚ ਆਏਗਾ। ਪੰਜ ਲੱਖ ਟਨ ਪਾਣੀ ਜਿਹੜਾ ਸਾਡੇ ਤੱਕ ਪਹੁੰਚੇਗਾ, ਸਾਡੇ ਘਰਾਂ ਦੇ ਵਿੱਚ ਪਾਣੀ ਵੜੇਗਾ ਅਤੇ ਸਾਨੂੰ ਛੱਤਾਂ 'ਤੇ ਬੈਠਣ 'ਤੇ ਮਜਬੂਰ ਹੋਣਾ ਪਏਗਾ। ਹੁਣ ਜਿਹੜੇ ਘਰ ਗਰੀਬ ਨੇ, ਜਿਨ੍ਹਾਂ ਦੀਆਂ ਛੱਤਾਂ ਵੀ ਡਿੱਗਣ ਵਾਲੀਆਂ ਨੇ, ਉਹ ਘਰ ਕਿ ਕਿੱਧਰ ਜਾਣਗੇ, ਕਿਹੜੀ ਓਰ ਜਾਣਗੇ, ਕਦੇ ਕਿਸੇ ਨੇ ਸੋਚਿਆ? ਮੈਂ ਤਾਂ ਕਰਕੇ ਬੇਨਤੀਆਂ ਕਰ ਰਿਹਾ ਵੀ ਸਾਨੂੰ ਕਰਨਾ ਕੀ ਚਾਹੀਦਾ। ਹੁਣ ਬਹੁਤੇ ਵਿਦਵਾਨਾਂ ਸਿਓ ਪਤਾ ਕੀ ਕਹਿਣਾ ਵੀ ਅਸੀਂ ਕੀ ਕਰੀਏ ਜੀ, ਅਸੀਂ ਇਹਦੇ ਵਿੱਚ ਕੀ ਕਰ ਸਕਦੇ ਹਾਂ? ਅਸੀਂ ਕਰਨਾ ਕੀ ਹੈ? ਅਸੀਂ ਕੁਝ ਨਹੀਂ ਕਰਨਾ। ਅਸੀਂ ਸਤਿਗੁਰੂ ਅੱਗੇ ਅਰਦਾਸ ਕਰੀਏ, ਇਕੱਤਰਿਤ ਹੋ ਕੇ ਅਸੀਂ ਗੁਰੂ ਅੱਗੇ ਸਾਂਝੇ ਰੂਪ ਦੇ ਵਿੱਚ ਅਰਦਾਸ ਕਰੀਏ ਸਰਬੱਤ ਦੇ ਭਲੇ ਦੀ। ਸਤਿਗੁਰੂ ਕਿਰਪਾ ਕਰਿਓ ਪਾਤਸ਼ਾਹ ਜੀ, ਜੇਕਰ ਕੋਈ ਔਖਤ ਆਉਂਦੀ ਹੈ, ਔਖਿਆਈ ਆਉਂਦੀ ਹੈ, ਤਾਂ ਸਤਿਗੁਰੂ ਜੀ ਤੁਸੀਂ ਉਸ ਨੂੰ ਦੂਰ ਕਰ ਸਕਦੇ ਹੋ। ਪਾਤਸ਼ਾਹ ਜੀ ਤੁਸੀਂ ਉਸ ਨੂੰ ਦੂਰ ਕਰ ਸਕਦੇ ਹੋ। ਸਤਿਗੁਰੂ ਜੀ ਸਾਡੇ ਕੋਲੇ ਇੰਨੀ ਸਮਰੱਥਾ ਨਹੀਂ ਵੀ ਅਸੀਂ ਆਫਤ ਦਾ ਸਾਹਮਣਾ ਕਰ ਸਕੀਏ। ਜਾਂ ਸਾਨੂੰ ਆਫਤ ਦਾ ਸਾਹਮਣਾ ਕਰਨ ਦਾ ਬਲ ਦੇ ਦਿਓ ਅਤੇ ਜਾਂ ਫਿਰ ਇਸ ਆਫਤ ਨੂੰ ਸਤਿਗੁਰੂ ਜੀ ਤੁਸੀਂ ਮਿਟਾ ਦਿਓ, ਖਤਮ ਕਰ ਦਿਓ। ਮੇਰੇ ਪਾਤਸ਼ਾਹ ਜੀ ਇੰਨੀ ਕੁ ਕਿਰਪਾ ਕਰ ਦਿਓ, ਸਤਿਗੁਰੂ ਇੰਨੀ ਕੁ ਰਹਿਮਤ ਕਰ ਦਿਓ। ਜੇ ਅਸੀਂ ਇਹ ਆਖਣ ਦੇ ਵਿੱਚ, ਕਰਨ ਦੇ ਵਿੱਚ ਕਾਮਯਾਬ ਹੋ ਗਏ ਤੇ ਮੇਰੇ ਸਤਿਗੁਰੂ ਜੀ ਕਿਰਪਾ ਕਰ ਦੇਣਗੇ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰ ਦੇਣਗੇ। ਹੁਣ ਇੱਥੇ ਇੱਕ ਗੱਲ ਯਾਦ ਰੱਖਣੀ ਪਏਗੀ ਭਲਿਓ, ਉਸ ਗੁਰੂ ਦੇ ਅੱਗੇ ਜਿਸ ਜਿਸ ਅੱਗੇ ਜ਼ੋਰ ਨਾ ਚੱਲਈ ਖਲੇ ਕੀਚੈ ਅਰਦਾਸ। ਸਤਿਗੁਰੂ ਕਹਿੰਦੇ ਜਿਹਦੇ ਅੱਗੇ ਜ਼ੋਰ ਨਹੀਂ ਚੱਲਦਾ, ਉਹਦੇ ਅੱਗੇ ਦੋਵੇਂ ਹੱਥ ਜੋੜ ਕੇ ਕੀਤੀ ਹੋਈ ਅਰਦਾਸ ਕਬੂਲ ਹੁੰਦੀ ਹੈ। ਤੇ ਆਪਾਂ ਸਾਰੇ ਮਿਲ ਕੇ ਅਰਦਾਸ ਕਰੀਏ ਤੇ ਹੋ ਸਕਦਾ ਸਾਡੀ ਕੀਤੀ ਹੋਈ ਅਰਦਾਸ ਪਰਮਾਤਮਾ ਦੇ ਦਰ 'ਤੇ ਪ੍ਰਵਾਨ ਹੋ ਜਾਏ ਤੇ ਪੰਜਾਬ ਦਾ ਨੁਕਸਾਨ ਹੋਣੋਂ ਬਚ ਜਾਏ। ਤੇ ਇੰਨੀ ਗੱਲ ਜਿਹੜੀ ਹੈ ਸਾਨੂੰ ਜ਼ਰੂਰ ਸਮਝ ਵਿੱਚ ਪੈ ਜਾਏ ਤੇ ਸਤਿਗੁਰੂ ਜੀ ਕਿਰਪਾ ਕਰਨ। ਬੇਨਤੀਆਂ ਕਰੋ ਜੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ।